ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਚਾਰ ਪਸ਼ੂ ਨੇ, ਬਾਈ ਨਾਲ ਕਰਦੇ ਹਾਂ ਡਿਟੇਲ ਵਿੱਚ ਗੱਲਬਾਤ। ਤਿੰਨ ਵਹਿੜਾਂ ਤੇ ਇੱਕ ਚੈਂਪੀਅਨ ਝੋਟੀ ਬਾਈ ਕੋਲ ਆਈ ਆ, ਬਹੁਤ ਵਧੀਆ ਰਿਕਾਰਡ ਵਾਲੀ ਤੇ ਵਧੀਆ ਕੁਆਲਿਟੀ ਦੀ ਝੋਟੀ ਆ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਭ ਵਧੀਆ ਠੀਕ ਠਾਕ ਵੀਰ ਜੀ, ਸਭ ਠੀਕ ਠਾਕ ਵੀਰ ਜੀ।
ਹੋਰ ਮਾਣਾ ਜੀ, ਹੋਰ ਭੋਲਾ ਜੀ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ,
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਤਕਰੀਬਨ ਦੋ ਤਿੰਨ ਦਿਨ ਹੋ ਗਏ, ਚਲੋ ਵਾਹਿਗੁਰੂ ਦੀ ਕਿਰਪਾ ਨਾਲ ਮਾਲ ਵਾਹਵਾ ਸੀ ਤੇ ਝੋਟੀਆਂ ਅੱਜ ਵੀ ਸਾਰੀਆਂ ਘੱਲਤਾ ਜੇ ਪਹਿਲਾ ਮਾਲ ਚੰਗੀਆਂ ਸੀ ਮਈਆਂ।
ਹਾਂਜੀ ਹਾਂਜੀ, ਠੀਕ ਜੀ। ਹਾਂਜੀ,
ਤੇ ਅੱਜ ਹੌਲੇ ਪਰਤੇ ਦੀਆਂ ਵਹਿੜਾਂ ਆ ਤਿੰਨ ਤੇ ਇੱਕ ਝੋਟੀ ਚੰਗੀ ਚੈਂਪੀਅਨ ਜਿਹੜੀ ਆਪਣੇ ਇਲਾਕੇ ਦੇ ਵਿੱਚ ਮਸ਼ਹੂਰ ਗਿਣੀ ਹੈ ਤੇ ਸਾਰਿਆਂ ਨਾਲੋਂ ਵੱਡਾ ਵਪਾਰੀ ਭਾਜੀ ਹੋਣੀ ਜਿਹੜੇ ਉਹਨਾਂ ਨੇ ਖਰੀਦ ਕੀਤੀ ਮੰਡੀ ਦੇ ਵਿੱਚੋਂ ਪਹਿਲੀ ਵਾਰ ਝੋਟੀ ਤੇ ਚੰਗੀ ਚੈਂਪੀਅਨ ਝੋਟੀ ਆ, ਅਸਲ ਕੁਆਲਿਟੀ ਵਾਲੀ।
ਠੀਕ ਜੀ। ਹਾਂਜੀ, ਠੀਕ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਜੀ।
ਤੇ ਝੋਟੀ ਆਪਣੇ ਕੋਲ ਪਹੁੰਚੀ, ਦਿਨ ਲੈ ਜੂਗੀ ਅਜੇ ਦਸ ਤੋਂ ਬਾਰਾਂ, ਪਰ ਜਿਹੜੀ ਵਧੀਆ ਝੋਟੀ ਚੱਲੀ ਇੱਕੀ ਕਿਲੋ ਬਾਈ ਕਿਲੋ।
ਹਾਂਜੀ, ਠੀਕ ਜੀ।
ਇਹਦੀਆਂ ਪਹਿਲੀਆਂ ਵੀਡੀਓ ਸਾਰੀ ਕੱਲੀ ਕੱਲੀ ਡਿਟੇਲ, ਜਨਮ ਤਰੀਕ ਸਭ ਕੁਝ ਦੇ ਦਾਂਗੇ ਜੇ ਕੋਈ ਜਿਹੜਾ ਕੋਈ ਵੀਰ ਭਰਾ ਝੋਟੀ ਲਊਗਾ।
ਸਭ ਕੁਛ ਹੈਗਾ, ਵਧੀਆ ਕੁਆਲਿਟੀ ਵਾਲੀ ਝੋਟੀ ਹੈ।
ਚੰਗੀ ਕੁਆਲਿਟੀ ਵਾਲੀ ਤੇ ਸਿਰੇ ਦੀ ਝੋਟੀ ਆ, ਜਿਹੜਾ ਕੋਈ ਵੀਰ ਚਾਹਵਾਨ ਹੋਇਆ ਝੋਟੀ ਦਾ ਤੇ ਖੋਲ ਕੇ ਵਿਖਾਉਂਦੇ ਆ।
ਠੀਕ ਜੀ। ਹਾਂਜੀ,
ਚੰਗੀ ਜਿਹਨੂੰ ਕਹਿੰਦੇ ਨਾ ਇੱਕ ਅਸਲ ਚੀਜ਼ ਕੁਆਲਿਟੀ ਵਾਲੀ, ਉਹ ਝੋਟੀ ਸਿਰੇ ਦੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਠੀਕ ਜੀ। ਖੋਲੋ ਜੀ।
ਤੇ ਦੂਜਾ ਸੂਆ ਝੋਟੀ ਸੂਈ ਆ ਤੇ ਦਿਨ ਸੂਣ ਚ ਅਜੇ ਵੀਰ ਜੀ ਦਸ ਤੋਂ ਬਾਰਾਂ ਦਿਨ ਖੜੂਗੀ।
ਦਸ ਬਾਰਾਂ ਦਿਨ ਹੈਗੇ ਆ।
ਇੱਕ ਵੀਰ ਘਰ ਦੇ ਵਿੱਚ ਰੱਖਣ ਵਾਲੀ ਤਸਵੀਰ ਆ, ਅਸਲ ਜਿਹਨੂੰ ਕਹਿੰਦੇ ਨਾ ਕੁਆਲਿਟੀ ਵਾਲੀ ਸਿਰੇ ਦੀ, ਉਹ ਚੀਜ਼।
ਠੀਕ ਹੈ ਜੀ। ਦੇਖੋ ਜੀ, ਜੈਡ ਬਲੈਕ ਝੋਟੀ, ਪੂਰੀ ਕੁਆਲਿਟੀ, ਜਿਹਨੂੰ ਬੰਬ ਪੀਸ ਆਖਿਆ ਜਾਂਦਾ ਨਾ, ਉਹ ਆ ਤੇ ਸ਼ਾਨਦਾਰ।
ਚੈਂਪੀਅਨ ਝੋਟੀ ਵੀਰ ਦਿਨ ਦਸ ਜ਼ਰੂਰ ਲੈ ਜੂਗੀ ਅਜੇ, ਪਰ ਇੱਕ ਕਹਿ ਦਿੰਨੇ ਮਹੀਂ ਥੱਲੇ ਰੇਤ ਪਾਉਣੀ ਪੈਣੀ, ਉਹ ਚੀਜ਼ ਬਣ ਜੂਗੀ।
ਹਾਂਜੀ ਹਾਂਜੀ, ਠੀਕ। ਪੂਰੀ ਲੇਵਾ ਮਾਰਦੀ ਆ, ਐਚ ਐਫ ਗਾਵਾਂ ਵਾਂਗੂ ਲੇਵਾ ਮਾਰਨਾ ਆ ਤੇ ਜਿਹਨੂੰ ਕਹਿੰਦੇ ਨਾ ਬੰਬ ਪੀਸ ਝੋਟੀ ਦਾ, ਹਾਥੀ ਵਾਂਗੂ ਰਾਜੀ ਆ।
ਬੜਾ ਚੌੜਾ, ਠੰਡੀ ਤੇ ਸਿੱਧਕ ਇੰਨਾ ਜ਼ਿਆਦਾ ਤੇ ਕਿਸੇ ਬੰਨੇ ਵੀਰ ਕਸਰ ਨਹੀਂ।
ਤੋਰ ਦੋ ਬਾਈ, ਲੰਮੀ ਤੋਰ ਦੋ ਮਾੜੀ ਜਿਹੀ।
ਇੱਕ ਤੇ ਹੁੰਦਾ ਸਿਰ ਖੁੱਲੇ ਦੀ, ਮੈਂ ਬਿਊਟੀ 'ਚ ਵੀ ਪੂਰੀ, ਦੁੱਧ ਮੁਕਾਬਲੇ ਪੂਰੀ ਮਹੀਂ ਅਸਲ ਚੀਜ਼ ਕੁਆਲਿਟੀ ਵਾਲੀ
ਠੀਕ ਆ, ਵਧੀਆ ਝੋਟੀ ਕੁਆਲਿਟੀ ਵਾਲੀ ਆ ਤੇ ਗਾੜੀ ਪਾਉਂਦੀ ਕਰਮਾਂ ਵਾਲੀ ਕੱਟੀਆਂ ਹੀ ਆ ਤੇ ਬਹੁਤ ਵਧੀਆ ਝੋਟੀ ਆ, ਵਧੀਆ ਕੁਆਲਿਟੀ ਵਾਲੀ।
ਟੌਪ ਦਾ ਜਾਨਵਰ ਹੈ ਜਿਹਨੂੰ ਕਹਿੰਦੇ ਆ ਵੀ ਅਸਲ ਚੀਜ਼, ਉਹ ਮੂੰਹ ਛਿੱਗੀ ਆ ਜੇ ਵੀਰ।
ਠੀਕ ਜੀ, ਧਿਆਨ ਨਾਲ ਹੌਲੀ।
ਤੇ ਪੂਰੀ ਵੀਰ ਨੇ ਸਾਂਭੀ ਆ ਵੀਰ, ਦੇਖੋ ਝੋਟੀ ਲਈ ਵੀਰ ਕੋ।
ਠੀਕ ਜੀ।
ਤੇ ਮਾਨਤਾਨ ਵੀ ਵੀਰ ਉਹ ਕੋ ਮੈਂ ਵੀ ਅਸੀਂ ਪਹਿਲੀ ਲਈ ਹੈ, ਚਲੋ ਵਪਾਰ ਉਹ ਵੀ ਵੀਰ ਕਰਦਾ ਵਾ, ਪਰ ਮਾਨਤਾਨ ਪੂਰਾ ਵੀਰ ਨੇ ਕੀਤਾ ਜਿਹੜੀ ਦਾ।
ਹਾਂਜੀ ਹਾਂਜੀ, ਠੀਕ ਠੀਕ ਹੈ ਬਾਈ ਜੀ। ਤੇ ਵਧੀਆ ਕੁਆਲਿਟੀ ਤੁਹਾਡੀ ਖਰੀਦ ਪਹਿਲਾਂ ਆਪਣੇ ਹੋਰ।
ਪਹਿਲਾਂ ਵੀਰ ਜੀ ਸਭ ਤੋਂ ਪਹਿਲਾਂ ਜਦੋਂ ਖਰੀਦ ਹੋਈ ਨਾ ਚੈਂਪੀਅਨ ਆਪਣੇ ਇਲਾਕੇ ਦੇ ਵਿੱਚ ਮਸ਼ਹੂਰ, ਹੁਣ ਪਤਾ ਹਰ ਇੱਕ ਨੂੰ ਲੱਗ ਹੀ ਗਿਆ ਜਿਹੜੀ ਗੱਲ ਆ, ਉਹਨਾਂ ਦੀ ਖਰੀਦ ਹੈ ਝੋਟੀ ਦੀ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਖਰੀਦ ਆ ਚੈਂਪੀਅਨ ਬੰਦੇ ਦੀ।
ਅਸੀਂ ਕੁਆਲਿਟੀ ਵਾਲੀ ਜਿਹਨੂੰ ਕਹਿੰਦੇ ਨਾ ਸਿਰੇ ਦੀ ਝੋਟੀ, ਉਹ ਲਈ ਆ।
ਠੀਕ ਹੈ, ਝੋਟੀ ਵੀ ਚੈਂਪੀਅਨ ਦੇ ਚੈਂਪੀਅਨ ਬਾਈ ਨੇ ਖਰੀਦੀ ਸੀ ਤੇ ਵਧੀਆ ਕੁਆਲਿਟੀ ਵਾਲੀ ਜਿਹਨੂੰ ਆਖਿਆ ਜਾਂਦਾ ਸ਼ੈ ਆ ਤੇ ਠੰਡੀ ਸੀਲ, ਕੁਆਲਿਟੀ ਪਿਓਰ। ਵੇਖੋ ਜੀ, ਥਣ ਚੈੱਕ ਕਰੇ, ਦਿਨ ਦਸ ਲੈ ਜੂਗੇ ਜੀ।
ਦਿਨ ਵੀਰ ਦਸ ਲੈ ਜਾਊਗੀ ਸੂਣ ਦੇ ਵਿੱਚ,
ਪਰ ਵੀਰ ਪੰਡ ਪਾਊਗੀ।
ਹਾਂਜੀ,
ਪਰ ਝੋਟੀ ਇਹਦੀਆਂ ਪਿਛਲੀ ਵਾਰ ਦੀ ਵੀਡੀਓ ਵੀ ਕੋਈ ਵੀਰ ਭਰਾ ਪਵਾ ਲੇ ਪਹਿਲੋਂ, ਕੱਲੀ ਕੱਲੀ ਚਵਾਈ ਦੀ ਵੀਡੀਓ ਹੈਗੀ ਹੈ।
ਠੀਕ ਜੀ, ਠੀਕ ਜੀ।
ਇੱਕ ਤੇ ਕਹਿਦਾ ਸਾਢੇ ਦਸ ਸਾਢੇ ਦਸ ਕਿਲੋ ਡੰਗ ਦਾ ਦੁੱਧ ਕੱਢਿਆ ਝੋਟੀ ਨੇ।
ਕਾਲੀ ਸ਼ਾਹ ਢਾਂਚਾ ਢੂੰਚਾ ਵੀ ਬੜਾ ਲੱਗਾ।
ਜਾਨਵਰ ਜਿਹਨੂੰ ਕਹਿੰਦੇ ਨਾ ਸਿਰੇ ਦਾ, ਉਹ ਚੀਜ਼ ਹੈ, ਕੁਆਲਿਟੀ ਪੂਰੀ ਐਂਡ ਪੀਸ ਆ, ਗਾਜਬ।
ਪਹਿਲੇ ਸੂਏ ਦੀ ਝੋਟੀ ਦੀ ਵੀਡੀਓ ਹੈਗੀ ਆ, ਪੂਰੀ ਲੇਵਾ ਜਿਹਨੂੰ ਕਹਿੰਦੇ ਨਾ, ਪੂਰਾ ਬਿਊਟੀ ਦਾ ਲੇਵਾ ਬਣਾਉਂਦੀ ਆ, ਕੁਆਲਿਟੀ ਵਾਲੀ, ਤੇ ਦੁੱਧ ਨੂੰ ਸਭ ਤੋਂ ਵਧੀਆ।
ਤੇ ਵੀਰ ਜੀ ਜਿਹੜਾ ਕੋਈ ਵੀਰ ਭਰਾ ਝੋਟੀ ਦਾ ਚਾਹਵਾਨ ਹੋਇਆ ਫੋਨ ਤੇ ਮੁੱਲ ਲਾਵੇ ਤੇ ਝੋਟੀ ਦਾ।
ਹਾਂਜੀ, ਫੋਨ ਦੇ ਮੁੱਲ। ਠੀਕ ਹੈ ਬਾਈ ਜੀ। ਫਿਰ ਦਸ ਦਿਨਾਂ 'ਚ ਖੜਦੀ ਆ ਤੇ ਬਾਈ ਕਹਿੰਦਾ ਫੋਨ ਦੇ ਮੁੱਲ ਕਰਨਾ। ਠੀਕ ਹੈ ਬਾਈ, ਓਕੇ ਜੀ।
ਆਹ ਵੈੜ ਵੀਰ ਜੀ ਵੈੜਾ ਆ, ਇੱਕ ਵੱਛੀ ਤੋਕੜ ਗੱਭਣ ਜੇ, ਆਹ ਵੈੜ ਦਾ ਬੱਚਾ ਮਰਿਆ, ਉਹ ਵੀ
ਠੀਕ ਜੀ, ਠੀਕ। ਇਹਦਾ ਬੱਚਾ ਮਰਿਆ ਜੀ?
ਇਹ ਬੱਚਾ
ਬੱਚਾ ਮਰਿਆ ਵੈੜ ਦਾ ਵੀਰ। ਦੁੱਧ ਵੱਛੀ ਕੋ ਹੁਣ ਹੋਊਗਾ ਕੋਈ ਸੋਲਾਂ ਕਿਲੋ ਸਤਾਰਾਂ ਕਿਲੋ ਜੇ, ਚਵਾਵਾਂ ਦੁੱਧ ਹੋਊਗਾ
ਧਿਆਨ ਨਾਲ। ਠੀਕ ਜੀ। ਘੁਮਾ ਕੇ ਘੁਮਾ ਕੇ ਮਾਰੇ ਨਾਲ।
ਸੋਲਾਂ ਕਿਲੋ ਵਧੀਆ ਚਵਾਵਾਂ ਦੁੱਧ ਹੋਊ ਵੱਛੀ ਦੇ ਕੋਲ
ਵੇਖੋ ਜੀ, ਬਹੁਤ ਸੋਹਣੀ ਵੈੜ ਹੈ, ਕੁਆਲਿਟੀ ਵਾਲੀ ਵੱਡੀ ਵੈੜ ਆ। ਤੇ ਇਹ ਟਾਈਮ ਬੱਚਾ ਬਾਈ ਕਹਿੰਦੇ ਮਰਿਆ ਜੇ ਇਹਦਾ,
ਦੁੱਧ ਵੀਰ। ਇਹ ਬੱਚਾ ਮਰਨ ਕਰਕੇ ਥੋੜੀ ਜਿਹੀ ਅੰਦਰ ਹੀ ਵੀਹ ਤੋਂ ਬਾਹਰ ਚੱਲੀ ਵੱਛੀ, ਵੀਹ ਤੋਂ ਬਾਹਰ ਚੱਲੀ ਆ।
ਅੱਛਾ ਵੀਹ ਤੋਂ ਬਾਅਦ ਚੱਲੀ ਆ। ਤੇ ਤੋਰ ਤਾਰ ਪੂਰੀ ਘੋੜੀਆਂ ਵਾਂਗੂ ਆ।
ਕੋਈ ਵੀਹਾਂ ਕੁ ਦਿਨਾਂ ਦੀ
ਵੀਰ ਨੇ ਰੱਖੀ ਪਰ ਖੁੱਲੀ ਸਾਡੇ ਕੋਲ ਪਾਇਆ ਚਪਕਦਾਂਗਾ ਥੋੜਾ ਕਰਦੀ ਆ,
ਕੰਨ ਕੁੰਨ ਚੈੱਕ ਕਰੋ।
ਉਹਦੇ ਫਾਰਮ 'ਤੇ ਖੁੱਲੀ ਫਿਰਦੀ
ਉਹਨੇ ਵੀਰ ਨੇ ਖੁੱਲੀ
ਫਾਰਮ
ਸੀ ਵੱਛੀ,
ਛੱਡੀ,
ਖੁੱਲੀ ਰਹਿੰਦੀ
ਖੁੱਲੀ
ਖੁੱਲੀ ਹੁੰਦੀ।
ਤਾਂ ਥੋੜਾ ਉਲਝਾ ਕਰਦੀ ਆ ਤਾਂ ਕਰਕੇ।
ਰਹਿੰਦੀ ਸੀ ਤੇ ਵੱਡੀ ਵੱਛੀ ਆ ਪੂਰੀ, ਵੀਹਾਂ ਬਾਈਆਂ ਦਿਨਾਂ ਦੀ ਸਾਰੀ ਸੂਈ ਆ
ਤੁਹਾਨੂੰ ਬਾਹਰ ਡੰਗਰ ਕਦੀ ਤਾਂ ਜਦੋਂ ਨਿਕਲਣਾ ਥੋੜੇ ਬਹੁਤ ਔਲ ਔਲ ਕਰਦਾ ਹੀ,
ਠੀਕ ਜੀ।
ਤੇ
ਪਰ ਠੰਡੀ ਬੜੀ ਵੀਰ ਦਾ, ਭਾਵੇਂ ਥੱਲੇ ਬਹਿ ਜਾ ਫਾਪੀ।
ਲੈ ਬਾਈ,
ਬਹੁਤ ਜ਼ਿਆਦਾ ਚੰਗੀ।
ਹੌਲੀ ਹੌਲੀ।
ਚਵਾ ਪਸਮਾ ਦੀ ਇੱਕ ਨੰਬਰ ਹੈ ਵੀਰ, ਹੱਥ ਦੀ ਚਵਾਈ ਵਾਲੀ ਵੱਛੀ ਆ, ਬਹੁਤ ਜ਼ਿਆਦਾ ਹੱਥ ਇੱਕ ਨੰਬਰ ਹੈ ਵੀਰ, ਠੰਡੀ ਧੀਰੀ
ਠੀਕ, ਚਵਾਈ ਚਵਾਈ ਐ ਵਧੀਆ ਜੇ।
ਵਾਹ ਵੀ ਬੜਾ
ਵੱਛੀ ਆ, ਸਾਫ ਤੇ ਸੁਥਰੀ ਤੇ ਦੁੱਧ ਵਾਲੀ ਵੈੜ ਹੈਗੀ।
ਲੇਵਾ ਥਾਣ ਲੇਵਾ ਕਰੋ ਮੇਰੇ ਭੈਣ ਭਰਾ ਚੈੱਕ, ਤੇ ਪੂਰੀ ਸਾਫ ਵੈੜ ਆ, ਵਧੀਆ ਕੁਆਲਿਟੀ। ਦੱਸੋ ਬਾਈ ਜੀ ਕੀ ਮੁੱਲ?
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਹਾਂ ਨਾਲ ਵਾਲੇ ਰੇਟ ਪਾਵਾਂਗੇ, ਜਿੰਨੇ ਦੀ ਵੱਛੀ ਦੇ ਹੀ ਦੇਵਾਂਗੇ।
ਹਾਂਜੀ,
ਮੁੱਲ ਪਚਵੰਜਾ ਪੰਜਾਹ ਪੰਤਾਲੀ ਹਜ਼ਾਰ ਦੀ ਹਾਂ ਨਾ ਹੋਣੀ,
ਪੰਤਾਲੀ
ਨਾ ਪਚਵੰਜਾ ਤੇ ਨਾ ਇਹ ਪੰਜਾਹ, ਜੈਸ ਨੋ ਪੰਤਾਲੀ।
ਪੰਤਾਲੀ ਹਜ਼ਾਰ ਦੀ ਜੈਸ ਨੂੰ ਹੋਊਗੀ, ਜੈਸ ਨੂੰ ਪੰਤਾਲੀ ਹਜ਼ਾਰ ਦੀ
ਪੰਤਾਲੀ
ਲਓ ਜੀ, ਜੈਸ ਨੋ ਪੰਤਾਲੀ ਹਜ਼ਾਰ ਦੀ।
ਵੱਛੀ, ਸੋਲਾਂ ਕਿਲੋ ਕੰਡੇ ਵਾਲਾ ਦੁੱਧ ਹੋਊਗਾ।
ਠੀਕ ਆ ਬਾਈ ਜੀ, ਜਾਣ ਦਿਓ ਜੀ।
ਆਹ ਵੈੜ ਵੀਰ ਜੀ ਢਾਈਆਂ ਮਹੀਨਿਆਂ ਦੀ ਗੱਭਣ ਜੀ, ਢਾਈਆਂ ਦੀ ਚੈੱਕ ਪਾਸ ਜੇ ਤੇ ਨੌ ਕਿਲੋ ਦੁੱਧ ਆ।
ਢਾਈਆਂ ਦੀ। ਹਾਂਜੀ, ਠੀਕ ਹੈ, ਧਿਆਨ ਨਾਲ।
ਬਹੁਤ ਜ਼ਿਆਦਾ ਬਰੀਡ ਬਰੂਡ ਆ ਵੱਛੀ ਦੇ ਉੱਤੇ ਵੀ।
ਦੇਖੋ ਜੀ, ਬਹੁਤ ਸੋਹਣੀ ਵੱਛੀ ਹੈ ਵੀ, ਕੁਆਲਿਟੀ ਵਾਲੀ।
ਥੋੜੀਆਂ ਡਰਦੀਆਂ ਵੀਰ ਕੱਢੀਆਂ।
ਥੋੜੀਆਂ ਡਰਦਿਆਂ ਉਹ ਤੋਂ ਆਈਆਂ ਖੁੱਲੀਆਂ ਖੁੱਲੀਆਂ ਰਹਿੰਦੀਆਂ ਸੀ ਤੇ ਤਾਂ ਇਹ ਵੱਛੀਆਂ ਰਾਜੀ ਆ, ਵਧੀਆ ਸਾਂਭੀਆਂ ਬਾਈ ਨੇ ਪੂਰੀਆਂ, ਸੇਵਾ ਚੰਗੀ।
ਖੁੱਲੀਆਂ ਵੀਰ ਇਹਦੀਆਂ ਰਹੀਆਂ, ਝੱਬੂ ਆਪਾਂ ਪਾਏ ਆ।
ਇੱਕ ਵੀਰ ਜੀ ਇਹਨਾਂ ਨਾਲ ਹੋਰ ਹੀ ਤੋਕੜ ਗੱਭਣ ਵੈੜ ਹੁਣੇ ਚਲ ਗਈ ਉਹ,
ਠੀਕ ਜੀ, ਇਹ ਕਹੀ ਆ ਵੀ ਸੇਵਾ ਹੈ ਨਹੀਂ, ਸੇਵਾ ਚੰਗੀ ਬਾਈ ਦੀ,
ਇਹ ਵੀਰ ਬੜੀ ਵੱਡੀ ਵੱਛੀ।
ਇੱਕ ਚਲ ਗਈ ਵੱਛੀ ਇਹਨਾਂ ਨਾਲ, ਉਹ ਵੀ ਬੜੀ ਜਰੈਣਦਾਰ ਸੀ, ਤਿੰਨੇ ਇਕੱਠੀਆਂ ਆਈਆਂ ਤੇ ਪੂਰੀ ਵੱਛੀ ਇਹ ਵੀਰ ਸਾਰੀ ਚਾਰ ਦੰਦ ਹੋਣੀ ਮੂੰਹ।
ਵਧੀਆ। ਠੀਕ ਜੀ। ਵੱਛੀ ਇਹੜੀ ਠੀਕ ਹੈ, ਪੂਰੀ ਸਾਫ ਕੁਆਲਿਟੀ ਹੈ।
ਹਾਂਜੀ, ਢਾਈਆਂ ਮਹੀਨਿਆਂ ਦੀ ਚੈੱਕ ਪਾ ਜੇ ਤੇ ਨੌ ਕਿਲੋ ਦੁੱਧ ਵੱਛੀ।
ਹਾਂਜੀ, ਠੀਕ ਹੈ, ਧਿਆਨ ਧਿਆਨ ਨਾਲ।
ਪੂਰੀ ਜ਼ੋਰ ਦੇ ਚ ਆ। ਧਿਆਨ ਧਿਆਨ ਲੈ ਲੈ, ਬੰਦੇ ਬੰਦੇ।
ਡਰਦੀਆਂ ਨਾ ਵੀਰ, ਮੈਂ ਨਹੀਂ ਛੱਡੀਆਂ।
ਠੀਕ ਹੈ। ਦੱਸੋ ਬਾਈ ਜੀ, ਕੀ ਮੁੱਲ ਦਾ?
ਮੁੱਲ ਵੀਰ ਇਹਦਾ ਬਿਲਕੁਲ ਜਾਇਜ਼, ਹਾਂ ਨਾ ਹੀ ਵੱਛੀ ਜਿਹੜੀ ਜਿੱਤਰੀ ਰਾਜੀ ਆ ਨਾ, ਬਿਲਕੁਲ ਜਾਇਜ਼ ਪੈਂਤੀ ਹਜ਼ਾਰ ਦੀ ਹੋਊਗੀ।
ਹਾਂਜੀ।
ਹਾਂ,
ਪੈਂਤੀ ਹਜ਼ਾਰ ਦੀ।
ਬੋਦੀ ਵੀਰ ਬੜੀ ਬੋਦੀ
ਪੈਂਤੀ ਹਜ਼ਾਰ ਦੀ ਵੱਛੀ ਦੇਵਾਂਗੇ।
ਲਓ, ਯੈਸ ਨੋ ਬਾਈ ਜੀ, ਰੇਟ ਪੈਂਤੀ।
ਵਾਲੀ,
ਜੈਸ ਨੂੰ ਪੈਂਤੀ ਹਜ਼ਾਰ ਦੀ ਵੱਛੀ ਦੇਵਾਂਗੇ।
ਵੇਖੋ ਜੀ।
ਬੋਦੀ ਵਾਲੀ ਵੱਛੀ ਹੈ। ਠੰਡੀ ਬੜੀ, ਉਦਾਂ ਇਹ ਵੀ ਡਰਦੀਆਂ ਥੋੜਾ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਸਿਰੇ ਦੀ ਕੁਆਲਿਟੀ ਆ ਜੀ।
ਸਿਰੇ ਦੀ ਵਹਿੜ ਆ ਵੀਰ, ਕੁਆਲਿਟੀ
ਠੀਕ, ਦੱਸੋ ਬਾਈ ਜੀ ਅੱਗੇ।
ਆ ਵੀਰ ਜੀ। ਗਾਂ ਗਾਲੇ ਥਾਂ ਦੀ ਤੇਲ ਜੀ, ਗਾਲੇ ਥਾਂ ਦੀ ਤੇਲ ਆ, ਦੁੱਧ ਹੈਗਾ ਵੈੜ ਕੋ ਪੰਦਰਾਂ ਕਿਲੋ, ਚੌਦਾਂ ਕਿਲੋ ਵਧੀਆ ਦੁੱਧ ਹੋਊ।
ਇਹ ਤੇਲ ਆ। ਪੰਦਰਾਂ ਕਿਲੋ। ਠੀਕ ਹੈ ਬਾਈ ਜੀ।
ਗਾਲੇ ਥਾਂ ਦੀ ਤੇਲ ਜੀ, ਚੌਦਾਂ ਕਿਲੋ ਦੁੱਧ ਵੱਛੀ ਕੋ ਹੋਊਗਾ। ਅਜੇ ਵੈੜ ਥੱਲੇ ਜੇ ਉਤਰੀ ਜੇ ਗੱਡੀ ਦੇ ਵੀ ਹੁਣੇ।
ਠੀਕ ਜੀ। ਬਹਿ।
ਬਰੀਡ ਬਰੂਡ ਬੜੀ ਵੀਰ ਵੈੜ ਦੇ ਉੱਤੇ, ਚਲੋ ਤਿਲ ਹੋਵੇ ਨਾ ਉਹ ਤੇ ਡੰਗਰ ਦੇ ਰਕਸੇ ਵਾਲੇ ਚਲੋ ਗੱਲ
ਹਾਂਜੀ ਹਾਂਜੀ, ਵੇਖੋ ਬਾਈ, ਅਸਲੀ ਗੱਲ ਦੱਸੀ ਆ ਵੀ ਅਗਲੇ ਥਾਂ ਦੀ, ਅਗਲੇ ਥਾਂ, ਅਗਲੇ ਦੀ ਨਾ ਤੇਲ ਕਾਰ ਲਈ ਤੇਲ ਆ ਤੇ ਬਹੁਤ ਸੋਹਣੀ ਜਿਹਨੂੰ ਵੈੜ ਕਹਿੰਦੇ ਆਖੀ ਜਾਂਦਾ, ਵਧੀਆ
ਗਾਲੇ ਤੇ ਗਾਲੇ ਦੀ ਚੌਦਾਂ ਕਿਲੋ ਦੁੱਧ ਵੈੜ,
ਪਰ ਵੀਰ ਹੁਣੇ ਆਈ ਵੱਛੀ, ਐ ਢੋਲ ਹੋ ਗਈ।
ਕੁਆਲਿਟੀ ਵਾਲੀ। ਠੀਕ ਹੈ,
ਬਹੁਤ ਜ਼ਿਆਦਾ ਚੰਗੀ ਦੁੱਧ ਵਾਲੀ ਵੱਛੀ ਵੀਰ।
ਨਹੀਂ ਤਾਂ ਕਈ ਡੰਗਰ ਡੰਗੀ ਜਾਂਦੇ, ਪੱਠੇ ਨਹੀਂ ਖਾਂਦੇ, ਐ ਢੋਲ ਹੋ ਗਈ।
ਸਹੀ ਗੱਲ।
ਬੋਥੀ ਬਾਥੀ ਵੀਰ ਬਹੁਤ ਜ਼ਿਆਦਾ ਸੋਹਣੀ ਵੱਛੀ, ਚਲੋ ਜੇ ਲੜਨਾ ਹੋਵੇ ਤੇ ਬਹੁਤ ਜ਼ਿਆਦਾ ਚੰਗੀ, ਦੁੱਧ ਨੂੰ ਚੰਗੀ, ਹਿਸਾਬ ਨਾਲ ਪਹਾੜਾਂ ਦਵਾਂਗੇ ਜੈ।
ਹਾਂ, ਨਹੀਂ ਜਾਇਜ਼ ਹੀ ਆ। ਧਿਆਨ। ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਇਹ, ਹਾਂ ਨਾ ਹੀ ਚਲੋ ਤੇ ਤਿੱਲੜਾ ਤਿੱਲਣਾ ਵਾਲਾ ਮੁੱਲ ਕਰਾਂਗੇ, ਵੀਹ ਹਜ਼ਾਰ ਦੀ ਹੋਊ।
ਵੀਹ ਹਜ਼ਾਰ ਦੀ।
ਵੀਹ ਹਜ਼ਾਰ, ਵੀਹ ਹਜ਼ਾਰ ਦੀ ਵੱਛੀ ਦੇ ਦਾਂਗੇ, ਪਰ ਇਹ ਆ ਵੀ ਪੰਜ ਸੌ ਦਾ ਨੋਟ ਰੋਜ਼ ਬਣਾਊਗੀ ਜਿਹੜਾ ਵੀਰ ਲੈ ਜਾਓ।
ਜੈਸ ਨੋ ਰੇਟ ਵੀ। ਠੀਕ ਹੈ, ਕਰ ਦੋ ਕੋਈ ਵੀਰ ਭਰਾ ਘਰ ਚੱਲ ਗਿਆ ਮਨ ਕਰ ਲਓ।
ਕਰ ਦਾਂਗੇ ਵੀਰ ਥੋੜਾ ਬਹੁਤਾ।
ਮਾਨਦਾਨ ਹੋ ਜੂਗਾ।
ਠੀਕ ਹੈ, ਆ ਜੈਸ ਨੋ ਵੀਹ ਹਜ਼ਾਰ ਦੀ। ਤੇ ਆਹ ਥਾਂ ਤੇਲ ਵੀਰ ਜੀ, ਤੇ ਪਰਲਾ ਉਰਲਾ ਤੇਲ ਆ ਤੇ ਵਧੀਆ ਦੁੱਧ ਆ ਵੈੜ ਕੋਲ, ਬਹੁਤ ਸਾਫ ਕੁਆਲਿਟੀ ਦੇ।
ਹਾਂਜੀ ਹਾਂਜੀ, ਔਰ ਲਾ
ਗਾਂ ਜੇ ਕੋਸ਼ਿਸ਼ ਕੀਤੀ ਜਾਵੇ ਗੱਭਣ ਹੋਵੇ ਫਿਰ ਲਾਜ ਵੀ ਕਿਤੇ ਥਾਂ ਚੱਲ ਵੀ ਸਕਦਾ ਹਨਾ, ਤੇ ਅਸੀਂ ਨਹੀਂ ਕਹਿ ਸਕਦੇ।
ਬੜੀ ਡੰਗੋ ਡੰਗ ਵੀਰ ਅਜੇ ਆਈ ਹੈ, ਡੰਗੋ ਡੰਗ ਚਵਾਈ ਦੀ ਵੀਡੀਓ ਪੜਿਆ ਥੱਬਾ ਲਾਊਗੀ।
ਬਣਦੀ ਬੜੀ ਵੀਰ ਸ਼ਾਮੀ।
ਠੀਕ ਹੈ, ਠੀਕ ਹੈ। ਆਹ ਕਟੀ ਹੈਗੀ ਆ ਕਿੱਦਾਂ ਹੀ?
ਇਹ ਵੀ ਗਈ ਜੇ ਗੱਡੀ ਜੋ ਅੱਜ ਹੀ ਆਈ ਵੀ।
ਠੀਕ ਹੈ, ਠੀਕ ਹੈ। ਇਹੋ ਪਸ਼ੂ ਬਾਈ ਕੋਲ, ਲਾਈਕ ਕਮੈਂਟ ਸ਼ੇਅਰ ਤੇ ਵੱਡੀ ਝੋਟੀ ਕੁਆਲਿਟੀ ਵਾਲੀ, ਬੰਬ ਪੀਸ ਬਾਈਆਂ ਅੱਜ ਆਉਂਦਾ ਪੀਸ ਕੱਢ ਕੇ ਤੇ ਵਧੀਆ ਕੁਆਲਿਟੀ ਦੀ ਝੋਟੀ ਆ, ਸ਼ਾਨਦਾਰ।
ਇਹੋ ਜਾਨਵਰ। ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ,
ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਜਾਨਵਰ ਵੀਰ ਜੀ ਟੌਪ ਟੌਪ ਦੇ ਹੁੰਦੇ ਰਹਿੰਦੇ ਆ।
ਠੀਕ ਹੈ ਜੀ,
ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਬਾਈ।
ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਲਾਈਕ ਕਮੈਂਟ ਸ਼ੇਅਰ ਮਾਰਿਓ। ਧੰਨਵਾਦ ਬਾਈ, ਸਤਿ ਸ੍ਰੀ ਅਕਾਲ ਜੀ।